ਦੇਖੋ, ਕੁਦਰਤੀ ਆਫਤ ਹੈਗੀ ਹੈ ਜਿਹੜੀ ਕੈਚਮੈਂਟ ਏਰੀਆ ਦੇ ਵਿੱਚ ਮੀਂਹ ਜ਼ਿਆਦਾ ਪੈ ਗਿਆ, ਪਰ ਉਹਦੇ ਨਾਲ ਨਾਲ ਜੇ ਆਪਾਂ ਕਹਿ ਲਈਏ ਵੀ ਕੁਦਰਤੀ ਆਫਤ ਸਿਰਫ 40% ਕੁ ਹੈ, 60% ਜਾਂ ਜ਼ਿਆਦਾ ਕਹਿ ਲਈਏ ਇਹਦੇ ਵਿੱਚ ਮੈਨ ਮੇਡ ਗਲਤੀਆਂ ਹੈ, ਇਹਦੇ ਵਿੱਚ ਮਿਸਮੈਨੇਜਮੈਂਟ ਵੀ ਹੈ। ਤਾਂ ਹੋ ਸਕਦਾ ਵੀ ਇੱਕ ਜਿਹੜਾ ਸਾਜ਼ਿਸ਼ ਹੈ ਨਾ ਵੀ ਪੰਜਾਬ ਕੋਲੋਂ ਪਾਣੀ ਖੋਹਣਾ ਹੈ, ਡਾਇਵਰਟ ਕਰਾਉਣ ਦਾ, ਉਹ ਵੀ ਏਜੰਡਾ ਨਾਲ ਦੀ ਨਾਲ ਲਾਗੂ ਹੋ ਰਿਹਾ। ਪੂਰੇ ਸਾਲ ਦੇ ਵਿੱਚ ਇਹਨਾਂ ਕੋਲ ਪਹਿਲੀ ਡਾਟਾ ਸੀਗਾ ਵੀ ਮਾਨਸੂਨ 115% ਰਹੂਗਾ, ਡੈਮ ਜੂਨ ਤੱਕ ਨੱਕੋ ਨੱਕ ਭਰੇ ਸਨ ਤੇ 1 ਜੁਲਾਈ ਤੋਂ 20 ਜੁਲਾਈ ਤੱਕ ਦਾ ਜਿਹੜਾ ਡੈਮਾਂ ਤੋਂ ਡਿਸਚਾਰਜ ਹੈ ਉਹ ਬਹੁਤ ਘੱਟ ਛੱਡਿਆ ਗਿਆ, ਜਿੰਨਾ ਕਿ ਐਵਰੇਜ ਦਿਨਾਂ 'ਚ ਹੁੰਦਾ, ਜਦ ਕਿ ਪਾਣੀ ਦੀ ਆਮਦ ਜ਼ਿਆਦਾ ਸੀਗੀ ਤੇ ਛੱਡਿਆ ਜਿਵੇਂ ਕਿ ਇੱਕ 80 ਤੋਂ 90 ਹਜ਼ਾਰ ਕਿਊਸਿਕ ਪਾਣੀ ਆ ਰਿਹਾ ਸੀਗਾ ਤੇ ਛੱਡਿਆ 20 ਤੋਂ 23 ਹਜ਼ਾਰ ਕਿਊਸਿਕ ਸੀਗਾ। ਤੋਂ ਅਖੀਰ ਪਾਣੀ ਰੋਜ਼ ਵੱਧ ਰਿਹਾ ਸੀ ਪਰ ਛੱਡਿਆ ਉਸ ਰੇਸ਼ੋ 'ਚ ਨਹੀਂ ਜਾ ਰਿਹਾ ਸੀ। ਤਾਂ ਫਿਰ ਅਖੀਰਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ 24 ਤੋਂ 27 ਤਰੀਕ ਤੱਕ ਦਾ ਅੰਕੜਾ ਕਹਿੰਦਾ ਹੈ ਵੀ ਇੱਕ 24 ਤੋਂ ਹੋਇਆ 38 ਹੋਇਆ ਜਾਂ 40 ਹੋਇਆ, 40 ਤੋਂ 60 ਹੋਇਆ, 60 ਤੋਂ 90, 90 ਤੋਂ ਬਾਅਦ 1,70,000, ਉਹ 4 ਦਿਨਾਂ ਦੇ ਵਿੱਚ ਇੱਕਦਮ ਜਿੱਦਾਂ ਨਾ ਇੱਕ ਬਲਾਸਟ ਕਰ ਦਿੱਤਾ ਗਿਆ ਪਾਣੀ ਦਾ ਤੇ ਪੂਰਾ ਪੰਜਾਬ ਹੜ੍ਹ ਦੀ ਜ਼ਦ ਹੇਠ ਆ ਗਿਆ।